Waheguru Ji Ka Khalsa Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਐਸੇ ਵਿਸ਼ੇ ਬਾਰੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੇ ਹਰ ਇੱਕ ਨਾਲ ਜੁੜਿਆ ਹੋਇਆ ਹੈ। ਸਾਡਾ ਮਨ ਬੇਚੈਨ ਕਿਉਂ ਰਹਿੰਦਾ ਹੈ? ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਬਿਨਾਂ ਕਾਰਨ ਦੇ ਅੰਦਰੋਂ ਬੇਚੈਨੀ ਕਿਉਂ ਮਹਿਸੂਸ ਕਰਦੇ ਹਾਂ? ਕਈ ਵਾਰੀ ਸਭ ਕੁਝ ਠੀਕ ਹੋਣ ਦੇ ਬਾਵਜੂਦ ਵੀ ਦਿਲ ਨੂੰ ਸੁੱਖ ਨਹੀਂ ਮਿਲਦਾ, ਚੈਨ ਨਹੀਂ ਮਿਲਦਾ। ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਇਸ ਬੇਚੈਨੀ ਤੋਂ ਮੁਕਤੀ ਕਿਵੇਂ ਮਿਲ ਸਕਦੀ ਹੈ, ਇਸ ਬੇਚੈਨੀ ਨੂੰ ਦੂਰ ਕਿਵੇਂ ਕੀਤਾ ਜਾ ਸਕਦਾ ਹੈ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਕਈ ਵਾਰੀ ਅਸੀਂ ਵੇਖਦੇ ਹਾਂ ਕਿ ਦਿਨ ਚੰਗਾ ਵੀ ਲੰਘ ਜਾਵੇ, ਕੁਝ ਖਾਸ ਟੈਨਸ਼ਨ ਨਾ ਹੋਵੇ, ਫਿਰ ਵੀ ਮਨ ਨੂੰ ਅੰਦਰੋਂ ਸੁੱਖ ਨਹੀਂ ਮਿਲਦਾ। ਕਦੇ ਚਿੰਤਾ, ਕਦੇ ਡਰ, ਕਦੇ ਗੁੱਸਾ, ਕਦੇ ਕਦੇ ਉਦਾਸੀ। ਇਹ ਬੇਚੈਨੀ ਆਖਿਰ ਆਉਂਦੀ ਕਿਉਂ ਹੈ? ਕੀ ਕਾਰਨ ਹੈ? ਸੰਗਤ ਜੀ, ਮਨ ਦੀ ਫਿਤਰਤ ਹੈ ਭਟਕਣਾ। ਮਨ ਹਮੇਸ਼ਾ ਇੱਕ ਵਿਚਾਰ ਤੋਂ ਦੂਜੇ ਵਿਚਾਰ ਵੱਲ ਦੌੜਦਾ ਰਹਿੰਦਾ ਹੈ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇਸ ਦਾ ਅਰਥ ਇਹ ਹੈ, ਮਨ ਅਸਲ ਵਿੱਚ ਪਰਮਾਤਮਾ ਦੀ ਜੋਤ ਹੈ, ਪਰ ਜਦੋਂ ਇਹ ਆਪਣੇ ਮੂਲ ਨੂੰ ਨਹੀਂ ਪਛਾਣਦਾ ਤਾਂ ਇਹ ਹਮੇਸ਼ਾ ਬਾਹਰ ਭਟਕਦਾ ਰਹਿੰਦਾ ਹੈ। ਸੰਗਤ ਜੀ, ਬੇਚੈਨੀ ਦਾ ਸਭ ਤੋਂ ਵੱਡਾ ਕਾਰਨ ਹੈ ਲਾਲਚ। ਅਸੀਂ ਹਮੇਸ਼ਾ ਚਾਹੁੰਦੇ ਹਾਂ ਕਿ ਸਾਨੂੰ ਇਹ ਵੀ ਮਿਲ ਜੇ, ਸਾਨੂੰ ਉਹ ਵੀ ਮਿਲ ਜੇ। ਇਸ ਲਾਲਚ ਨੇ ਮਨ ਨੂੰ ਕਦੇ ਵੀ ਸ਼ਾਂਤ ਨਹੀਂ ਹੋਣ ਦਿੱਤਾ। ਗੁਰਬਾਣੀ ਦੇ ਵਿੱਚ ਲਿਖਿਆ ਹੈ, ਲੋਭ ਸੁਆਉ ਨਾ ਛੋਡੀਐ, ਹੋਰ ਲਾਲਚ ਅੰਤ ਨਾ ਜਾਏ। ਅਸੀਂ ਸੰਸਾਰਕ ਚੀਜ਼ਾਂ ਦੇ ਨਾਲ ਬਹੁਤ ਜ਼ਿਆਦਾ ਲਗਾਵ ਰੱਖਦੇ ਹਾਂ, ਜਿਵੇਂ ਕਿ ਰਿਸ਼ਤੇ, ਪੈਸਾ, ਜਾਇਦਾਦ। ਜਦੋਂ ਇਹਨਾਂ ਨਾਲ ਜ਼ਿਆਦਾ ਜੁੜਦੇ ਹਾਂ ਤਾਂ ਇਹ ਚੀਜ਼ਾਂ ਮਨ ਨੂੰ ਬੇਚੈਨ ਕਰ ਦਿੰਦੀਆਂ ਹਨ। ਮਨ ਦੀ ਬੇਚੈਨੀ ਦਾ ਤੀਸਰਾ ਕਾਰਨ ਹੈ, ਮਨ ਚਾਹੁੰਦਾ ਹੈ ਕਿ ਮੇਰੀ ਹੀ ਗੱਲ ਮੰਨੀ ਜਾਵੇ। ਕੋਈ ਮਨ ਚਾਹੁੰਦਾ ਹੈ ਕਿ ਮੇਰੀ ਗੱਲ ਹੀ ਮੰਨੀ ਜਾਵੇ, ਹਮੇਸ਼ਾ ਮੇਰੀ ਹੀ ਇੱਜ਼ਤ ਹੋਵੇ। ਜਦੋਂ ਇਹ ਨਾ ਹੋਵੇ ਤਾਂ ਮਨ ਅੰਦਰੋਂ ਤੜਫਦਾ ਹੈ। ਜਦੋਂ ਕਿਤੇ ਆਪਣੀ ਗੱਲ ਨਹੀਂ ਮੰਨੀ ਜਾਂਦੀ ਜਾਂ ਆਪਣੀ ਕਿਤੇ ਇੱਜ਼ਤ ਨਹੀਂ ਹੁੰਦੀ ਜਾਂ ਘੱਟ ਇੱਜ਼ਤ ਹੁੰਦੀ ਹੈ ਤਾਂ ਮਨ ਅੰਦਰੋਂ ਤੜਫਦਾ ਰਹਿੰਦਾ ਹੈ। ਮਨ ਦੀ ਬੇਚੈਨੀ ਦਾ ਚੌਥਾ ਕਾਰਨ ਹੈ ਡਰ ਅਤੇ ਚਿੰਤਾ। ਭਵਿੱਖ ਦੀ ਚਿੰਤਾ ਕਰਨੀ, ਕੱਲ੍ਹ ਕੀ ਹੋਵੇਗਾ, ਅਤੇ ਅਤੀਤ ਦਾ ਪਛਤਾਵਾ ਕਰਨਾ, ਉਹ ਨਾ ਕੀਤਾ, ਇਹ ਕਰ ਲੈਣਾ ਚਾਹੀਦਾ ਸੀ। ਇਹ ਦੋਵੇਂ ਚੀਜ਼ਾਂ ਮਨ ਨੂੰ ਵਰਤਮਾਨ ਤੋਂ ਦੂਰ ਕਰਕੇ ਬੇਚੈਨ ਕਰਦੀਆਂ ਹਨ। ਮਨ ਦੀ ਬੇਚੈਨੀ ਦਾ ਸਭ ਤੋਂ ਵੱਡਾ ਕਾਰਨ ਹੈ ਨਾਮ ਸਿਮਰਨ ਦੀ ਕਮੀ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਸੀਂ ਆਪਣਾ ਮਨ ਗੁਰੂ ਦੇ ਨਾਮ ਨਾਲ ਨਹੀਂ ਜੋੜਦੇ। ਜਦੋਂ ਮਨ ਨੂੰ ਵਾਹਿਗੁਰੂ ਨਾਲ ਨਾ ਜੋੜੀਏ ਤਾਂ ਇਹ ਹਮੇਸ਼ਾ ਕਿਸੇ ਨਾ ਕਿਸੇ ਵਿਚਾਰ ਵਿੱਚ ਫਸਿਆ ਹੀ ਰਹਿੰਦਾ ਹੈ। ਇਹ ਸਨ ਮਨ ਦੀ ਬੇਚੈਨੀ ਦੇ ਕਾਰਨ। ਹੁਣ ਆਪਾਂ ਮਨ ਦੀ ਬੇਚੈਨੀ ਨੂੰ ਕਿਵੇਂ ਦੂਰ ਕਰ ਸਕਦੇ ਹਾਂ, ਇਸ ਬਾਰੇ ਆਪਾਂ ਜਾਣਦੇ ਹਾਂ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ, ਸ਼ਾਮ ਦੇ ਸਮੇਂ ਰਹਿਰਾਸ ਸਾਹਿਬ ਦਾ ਪਾਠ ਕਰਨਾ ਅਤੇ ਰਾਤ ਨੂੰ ਸੌਣ ਲੱਗਿਆਂ ਸੋਹਿਲਾ ਸਾਹਿਬ ਦਾ ਪਾਠ ਕਰਨਾ। ਗੁਰਬਾਣੀ ਵਿੱਚ ਲਿਖਿਆ ਹੈ, ਬਿਨ ਨਾਵੇਂ ਨਾਹੀ ਕੋ ਥਾਉ ਦਾ ਅਰਥ ਹੈ ਨਾਮ ਤੋਂ ਬਿਨਾਂ ਕਿਸੇ ਨੂੰ ਟਿਕਾਣਾ ਨਹੀਂ ਮਿਲਦਾ। ਦਿਨ ਵਿੱਚ ਘੱਟੋ ਘੱਟ 10 ਤੋਂ 15 ਮਿੰਟ ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਜਾਪ ਕਰੋ। ਦੇਖੋ ਮਨ ਨੂੰ ਕਿਵੇਂ ਸ਼ਾਂਤੀ ਮਿਲਦੀ ਹੈ, ਉਹ ਕਿਵੇਂ ਸ਼ਾਂਤ ਹੁੰਦਾ ਹੈ। ਚੌਥਾ ਉਪਾਅ ਇਹ ਹੈ, ਗੁਰਦੁਆਰੇ ਜਾਂ ਘਰ ਵਿੱਚ ਕਿਸੇ ਦੀ ਵੀ ਸੇਵਾ ਕਰਨ ਨਾਲ ਮਨ ਅੰਦਰੋਂ ਨਿਮਰ ਹੋ ਜਾਂਦਾ ਹੈ। ਸੇਵਾ ਕਰਕੇ ਮਨ ਦੇ ਅਹੰਕਾਰ ਨੂੰ ਮਾਰਿਆ ਜਾ ਸਕਦਾ ਹੈ। ਸੰਗਤ ਜੀ, ਪੰਜਵਾਂ ਉਪਾਅ ਹੈ ਅੰਮ੍ਰਿਤ ਵੇਲੇ ਉੱਠਣਾ, ਸਾਦਾ ਖਾਣਾ ਖਾਣਾ, ਬਿਨਾਂ ਕਾਰਨ ਮੋਬਾਈਲ ਤੇ ਘੰਟਿਆਂ ਤੱਕ ਲੱਗੇ ਰਹਿਣਾ ਛੱਡਣਾ। ਜਿਵੇਂ ਜਿਵੇਂ ਰੂਟੀਨ ਬਣਦੀ ਜਾਵੇਗੀ ਤਾਂ ਮਨ ਵੀ ਹੌਲੀ ਹੌਲੀ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ। ਮਨ ਦੀ ਬੇਚੈਨੀ ਦਾ ਅਸਲੀ ਕਾਰਨ ਹੈ ਗੁਰੂ ਦੇ ਨਾਮ ਤੋਂ ਦੂਰ ਹੋ ਜਾਣਾ। ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਨਾਮ ਜਪਦੇ ਹਾਂ, ਸੇਵਾ ਕਰਦੇ ਹਾਂ ਤਾਂ ਮਨ ਸ਼ਾਂਤ ਹੋ ਜਾਂਦਾ ਹੈ। ਗੁਰਬਾਣੀ ਵਿੱਚ ਲਿਖਿਆ ਹੈ, ਹਰ ਜਪ ਮਨ ਮੇਰੇ, ਤੂੰ ਹਰ ਜਪ ਮਨ ਮੇਰੇ, ਇਹੀ ਤਰਾਸ ਮਿਟਾਵੇ। ਅਸਲੀ ਸੁੱਖ ਤੇ ਸ਼ਾਂਤੀ ਸਿਰਫ ਗੁਰੂ ਦੇ ਨਾਮ ਨਾਲ ਹੀ ਮਿਲ ਸਕਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਮਨ ਬੇਚੈਨ ਨਾ ਰਹੇ, ਗੁਰੂ ਦੇ ਨਾਮ ਨਾਲ ਜੁੜੋ। ਇਸ ਦਾ ਇੱਕੋ ਇੱਕ ਹੀ ਰਾਹ ਹੈ ਕਿ ਗੁਰਬਾਣੀ ਪੜ੍ਹਨੀ, ਗੁਰੂ ਨਾਲ ਜੁੜਨਾ। ਆਓ ਅੱਜ ਤੋਂ ਹੀ ਅਸੀਂ ਨਿਤਨੇਮ ਤੇ ਸਿਮਰਨ ਦੀ ਸ਼ੁਰੂਆਤ ਕਰੀਏ ਤਾਂ ਕਿ ਸਾਡਾ ਮਨ ਸ਼ਾਂਤ ਹੋ ਕੇ ਸਾਡੀ ਜ਼ਿੰਦਗੀ ਦੇ ਵਿੱਚ ਸਕੂਨ ਆ ਜਾਵੇ ਅਤੇ ਅਸੀਂ ਤੰਦਰੁਸਤ ਰਹਿਣ ਲੱਗ ਜਾਈਏ। ਸੰਗਤ ਜੀ, ਜਦੋਂ ਸਾਡਾ ਮਨ ਬੇਚੈਨ ਰਹਿੰਦਾ ਹੈ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਕੋਈ ਸਾਨੂੰ ਰੋਗ ਲੱਗ ਗਿਆ ਹੁੰਦਾ ਹੈ। ਸਰੀਰ ਥੱਕਿਆ ਥੱਕਿਆ ਮਹਿਸੂਸ ਹੋਣਾ, ਕਿਸੇ ਵੀ ਕੰਮ ਵਿੱਚ ਮਨ ਨਾ ਲੱਗਣਾ। ਅਸਲੀ ਸੁੱਖ ਤੇ ਸ਼ਾਂਤੀ ਸਿਰਫ ਗੁਰੂ ਦੇ ਨਾਮ ਨਾਲ ਹੀ ਮਿਲਦੀ ਹੈ। ਜੇਕਰ ਅਸੀਂ ਨਿਤਨੇਮ, ਸਿਮਰਨ ਅਤੇ ਗੁਰਬਾਣੀ ਦੇ ਨਾਲ ਜੁੜੀਏ ਤਾਂ ਮਨ ਦੀ ਬੇਚੈਨੀ ਆਪਣੇ ਆਪ ਹੀ ਦੂਰ ਹੋ ਜਾਵੇਗੀ। ਆਓ ਅਸੀਂ ਅੱਜ ਤੋਂ ਹੀ ਗੁਰੂ ਦੇ ਨਾਮ ਨਾਲ ਆਪਣੀ ਜ਼ਿੰਦਗੀ ਨੂੰ ਜੋੜੀਏ ਤਾਂ ਕਿ ਅਸੀਂ ਸੁੱਖ, ਸ਼ਾਂਤੀ ਅਤੇ ਚੈਨ ਪ੍ਰਾਪਤ ਕਰ ਸਕੀਏ। ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।